ਰਾਜ ਕਰੇਗਾ। ਅੜੇ ਸੋ ਅੜੇ ਸੋ।
United Sikh movement ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਕਾਂਗਰਸ ਸਰਕਾਰ ਤੇ ਦੋਸ਼ ਲਗਾਏ ਨੇ। ਸਿੱਖ ਮੂਵਮੈਂਟ ਦੇ ਆਗੂਆਂ ਦਾ ਕਹਿਣਾ ਹੈ ਕਿ ਕਾਂਗਰਸ ਸਰਕਾਰ ਦੇ ਮੰਤਰੀਆਂ ਨੇ ਇਹ ਕਹਿ ਕੇ ਬਰਗਾੜੀ ਮੋਰਚਾ ਖਤਮ ਕਰਵਾ ਦਿੱਤਾ ਸੀ ਕਿ ਉਹਨਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ ਨੇ ਅਤੇ ਬੰਦੀਆਂ ਨੂੰ ਛੱਡਣ ਲਈ ਰਿਲੀਜ਼ ਆਰਡਰ ਕਰ ਦਿੱਤੇ ਗਏ ਨੇ ਤੇ ਡੇਰਾ ਸੱਚਾ ਸੌਦਾ ਨੂੰ ਪੁੱਛਗਿੱਛ ਕਰਕੇ ਕੇਸ ਚਲਾਇਆ ਜਾਵੇਗਾ ਅਤੇ ਬਹਿਬਲ ਕਲਾਂ ਲਈ ਸਿੱਟ ਬਣਾ ਦਿੱਤੀ ਗਈ ਹੈ। ਸਿੱਟ ਜਲਦ ਹੀ ਉਹਨਾਂ ਦਾ ਚਲਾਨ ਪੇਸ਼ ਕਰ ਦੋਸ਼ੀਆਂ ਨੂੰ ਅੰਦਰ ਦੇਵੇਗੀ, ਪਰ ਹੁਣ ਤੱਕ ਕੋਈ ਵੀ ਮੰਗ ਨਹੀਂ ਮੰਨੀ ਗਈ ਤੇ ਨਾ ਹੀ ਕੋਈ ਕਾਰਵਾਈ ਹੋਈ ਹੈ। ਸਰਕਾਰ ਭੁੱਲ ਚੁੱਕੀ ਹੈ ਕਿ ਅਸੀਂ ਕੋਈ ਵਾਅਦੇ ਕੀਤੇ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਬੇਅਦਬੀ ਦੇ ਜਿੰਨੇ ਦੋਸ਼ੀ ਬਾਦਲ ਨੇ, ਓਨੇ ਹੀ ਦੋਸ਼ੀ ਕਾਂਗਰਸ ਸਰਕਾਰ ਵੀ ਹੈ। ਸਾਨੂੰ ਪਤਾ ਸਾਨੂੰ ਕੋਈ ਇਨਸਾਫ ਨਹੀਂ ਮਿਲਣ ਵਾਲਾ, ਇਸ ਲਈ ਅਸੀਂ ਇਹ ਲਹਿਰ ਚਲਾਉਣ ਜਾ ਰਹੇ ਹਾਂ, ਜਿਸ ਵਿੱਚ ਅਸੀਂ ਕੇਸਰੀ ਪੱਗਾਂ ਬੰਨ੍ਹ ਕੇ ਵਿਰੋਧ ਜਤਾਵਾਂਗੇ। ਅਤੇ ਉਹਨਾਂ ਨੇ ਐਲਾਨ ਕੀਤਾ ਕਿ ਪੰਜਾਬ ਦੇ ਹਰ ਇੱਕ ਪਿੰਡ ਦੇ ਅੰਦਰ ਪੰਜ ਪੰਜ ਪਗੜੀਆਂ ਦਿੱਤੀਆਂ ਜਾਣਗੀਆਂ ਅਤੇ ਬੇਅਦਬੀ ਕਾਂਡ ਤੇ ਸਿੱਖ ਪ੍ਰਦਰਸ਼ਨਕਾਰੀਆਂ ਦੀਆਂ ਮੌਤਾਂ ਦਾ ਇਨਸਾਫ ਨਾ ਮਿਲਣ ਦੀ ਵਜ੍ਹਾ ਕਰਕੇ ਇਹ ਮੁਹਿੰਮ ਸ਼ੁਰੂ ਕੀਤੀ ਜਾਵੇਗੀ।
ਸਿੱਖ ਮੂਵਮੈਂਟ ਜਦੋਂ ਦਾ ਬਰਗਾੜੀ ਮੋਰਚਾ ਚੁੱਕਿਆ ਗਿਆ, ਉਹਦੇ ਸਾਡੀਆਂ ਤਿੰਨ ਮੇਨ ਡਿਮਾਂਡਾਂ ਸੀ। ਇੱਕ ਡਿਮਾਂਡ ਸਾਡੀ ਇਹ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਨ੍ਹਾਂ ਨੇ ਵੀ ਕੀਤੀ ਹੈ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਦੂਜੀ ਸਾਡੀ ਡਿਮਾਂਡ ਸੀ ਕਿ ਜਿਹੜੇ ਸਾਡੇ ਸਿੰਘ ਅੰਦਰ ਬੰਦ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਿਹੜੇ ਤੀਹ ਤੀਹ ਸਾਲ ਕੱਟ ਚੁੱਕੇ ਕੈਦ। ਤੀਜੀ ਸਾਡੀ ਡਿਮਾਂਡ ਇਹ ਸੀ ਕਿ ਜਿਨ੍ਹਾਂ ਨੇ ਬਹਿਬਲ ਕਲਾਂ 'ਚ ਗੋਲੀ ਚਲਾਈ ਹੈ, ਜੋ ਵੀ ਉਹਦੇ ਜ਼ਿੰਮੇਵਾਰ ਨੇ, ਉਹਨਾਂ ਨੂੰ ਅਰੈਸਟ ਕਰਕੇ ਉਹਨਾਂ 'ਤੇ ਕੇਸ ਚਲਾਇਆ ਜਾਏ, ਉਹਨਾਂ ਨੂੰ ਸਜ਼ਾਵਾਂ ਦਵਾਈਆਂ ਜਾਣ। ਬਰਗਾੜੀ ਮੋਰਚਾ ਬੜੀ ਸ਼ਾਨ ਸ਼ੌਕਤ ਨਾਲ ਸਿੱਖ ਕੌਮ ਨੇ ਸਿਰ ਤੇ ਚੁੱਕ ਕੇ ਚਲਾ ਰਹੀ ਸੀ। ਕਾਂਗਰਸ ਦੀ ਸਰਕਾਰ ਨੇ ਆਪਦੇ ਮੰਤਰੀ ਦੋ ਭੇਜ ਕੇ ਜੋ ਵੀ ਉਹਨਾਂ ਨੇ ਨੈਗੋਸੀਏਸ਼ਨ ਕੀਤੀ, ਸਾਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ। ਨੌਲੇਜ ਕਰਕੇ ਉਹਨਾਂ ਨੇ ਬਰਗਾੜੀ ਮੋਰਚੇ ਦੇ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਨਾਉਂਸਮੈਂਟ ਕੀਤੀ ਕਿ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਔਰ ਤੁਹਾਡੇ ਬੰਦੇ ਵੀ ਅਸੀਂ ਛੱਡ ਦਿੱਤੇ ਨੇ, ਮਤਲਬ ਅਸੀਂ ਰਿਲੀਜ਼ ਆਰਡਰ ਕਰ ਦਿੱਤੇ ਨੇ। ਸੱਚੇ ਸੌਦੇ ਨੂੰ ਅਸੀਂ ਵਾਰੰਟ, ਪ੍ਰੋਡਕਸ਼ਨ ਵਾਰੰਟ ਲੈ ਕੇ ਉਹਨੂੰ ਹਾਜ਼ਰ ਕਰਕੇ ਉਹਦੇ ਬਿਆਨ ਲੈ ਕੇ ਉਹਦੇ 'ਤੇ ਕੇਸ ਚਲਾਵਾਂਗੇ ਔਰ ਤੁਹਾਡੇ ਜਿਹੜੇ ਬਹਿਬਲ ਕਲਾਂ ਦੇ ਜਿਹੜਾ ਉਹ ਅਸੀਂ ਸਿੱਟ ਜਿਹੜੀ ਬਣਾ ਦਿੱਤੀ ਹੈ, ਉਹ ਸਿੱਟ ਜਲਦੀ ਰਿਪੋਰਟ ਦੇ ਕੇ ਤੇ ਉਹਨਾਂ ਦਾ ਚਲਾਨ ਪੇਸ਼ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਅੰਦਰ ਦੇਵੇਗੀ। ਇਹ ਇੱਕ ਮਹੀਨੇ ਤੋਂ ਉੱਪਰ ਇਹ ਕੰਮ ਹੋ ਗਿਆ, ਅਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਹੈ ਸਰਕਾਰ ਨੂੰ ਔਰ ਮੇਰੇ ਖਿਆਲ ਸਰਕਾਰ ਇਸ ਗੱਲ ਤੇ ਬਿਲਕੁਲ ਭੁੱਲ ਹੀ ਗਈ ਹੈ ਕਿ ਅਸੀਂ ਕੋਈ ਵਾਅਦੇ ਵੀ ਕੀਤੇ ਸੀ। ਔਰ ਇਹ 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 ਵੀ ਉਨੀ ਬੇਅਦਬੀ ਹੈ ਗੁਰੂ ਗ੍ਰੰਥ ਸਾਹਿਬ ਦੀ ਜਿੰਨੀ ਕਿ ਬਹਿਬਲ ਕਲਾਂ 'ਚ ਪਹਿਲਾਂ ਹੋਈ ਹੈ ਔਰ ਜਿਨ੍ਹਾਂ ਨੇ ਕਰਵਾਈ ਹੈ। ਔਰ ਇਹਦੇ ਰਿਜ਼ੈਂਟਮੈਂਟ ਦੇ ਵਿੱਚ ਕਿ ਸਾਨੂੰ ਇਹ ਨਜ਼ਰ ਆ ਰਿਹਾ ਹੈ ਕਿ ਕੋਈ ਵੀ ਇਨਸਾਫ ਸਿੱਖਾਂ ਨੂੰ ਮਿਲਣ ਵਾਲਾ ਨਹੀਂ ਹੈ, ਸਾਨੂੰ ਮਿਲਣ ਵਾਲਾ ਨਹੀਂ ਹੈ। ਔਰ ਉਹਦੇ ਰਿਜ਼ੈਂਟਮੈਂਟ ਦੇ ਵਿੱਚ ਅੱਜ ਅਸੀਂ ਜਿਹੜੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, United Sikh ਮੂਵਮੈਂਟ ਇੱਕ ਲਹਿਰ ਚਲਾਉਣ ਜਾ ਰਹੀ ਹੈ ਸਾਰੇ ਪੰਜਾਬ ਦੇ ਵਿੱਚ। ਅਸੀਂ ਕੇਸਰੀ ਲਹਿਰ ਚਲਾ ਰਹੇ ਹਾਂ। ਇਹ ਸਾਡੀ ਰਿਜ਼ੈਂਟਮੈਂਟ ਹੋਏਗੀ, ਸਾਡਾ ਰੋਸ ਹੋਏਗਾ ਕਿ ਅਸੀਂ ਇਸ ਸਰਕਾਰ ਦੇ ਵਾਅਦਿਆਂ ਤੋਂ, ਵਾਅਦਾ ਖਿਲਾਫੀ ਦੇ ਨਾਰਾਜ਼ ਹੋ ਕੇ ਇਹ ਮੁਹਿੰਮ ਚਲਾ ਰਹੇ ਹਾਂ ਕਿ ਜੇ ਤੁਸੀਂ ਇਹ ਮੰਗਾਂ ਨਹੀਂ ਮੰਨੀਆਂ, ਅਸੀਂ ਹਰ ਪਿੰਡ ਦੇ ਵਿੱਚ, ਤੇਰਾਂ ਹਜ਼ਾਰ ਪੈਂਹਠ ਪਿੰਡ ਨੇ, ਹਰ ਪਿੰਡ ਦੇ ਵਿੱਚ ਪੰਜ ਪੰਜ ਕੇਸਰੀ ਪੱਗਾਂ ਅਸੀਂ ਦਿਆਂਗੇ, ਬਣਾਵਾਂਗੇ। ਉਸ ਦੇ ਇਲਾਵਾ ਸਾਰੀ ਸਿੱਖ ਕੌਮ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਹੋਲੇ ਮਹੱਲੇ ਤੇ ਤੇ ਵਿਸਾਖੀ ਤੇ ਸਾਰੇ ਕੇਸਰੀ ਦਸਤਾਰਾਂ ਸਜਾ ਕੇ, ਜਿਵੇਂ ਤੁਸੀਂ ਬਰਗਾੜੀ ਮੋਰਚੇ 'ਚ ਹੁੰਮ ਹੁਮਾ ਕੇ ਲੱਖਾਂ ਦੀ ਗਿਣਤੀ 'ਚ ਇਕੱਠ ਆਇਆ ਸੀ, ਔਰ ਹਾਲਾਂਕਿ ਅਸੀਂ ਉੱਥੇ ਕੋਈ ਪ੍ਰਾਪਤੀ ਨਹੀਂ ਕਰ ਸਕੇ, ਔਰ ਅਸੀਂ ਤੁਹਾਨੂੰ ਵਾਅਦਾ ਦਿਲਾਉਂਦੇ ਹਾਂ ਕਿ ਜੇ ਤੁਸੀਂ ਲੱਖਾਂ ਦੀ ਗਿਣਤੀ 'ਚ ਵਿਸਾਖੀ ਤੇ ਤੇ ਹੋਲੇ ਮਹੱਲੇ ਤੇ ਕੇਸਰੀ ਪੱਗਾਂ ਬੰਨ੍ਹ ਕੇ ਆਓਗੇ, ਸਰਕਾਰ ਦੀਆਂ ਤੇ ਸੈਂਟਰ ਸਰਕਾਰ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ ਕਿ ਸਿੱਖਾਂ ਦੇ ਵਿੱਚ ਬਹੁਤ ਵੱਡੀ ਨਿਰਾਸ਼ਾ ਹੈ ਔਰ ਸਾਡੀ ਪਿੱਠ 'ਚ ਛੁਰਾ ਮਾਰਿਆ ਗਿਆ, ਔਰ ਇਹ ਮਜਬੂਰ ਹੋ ਜਾਣਗੇ ਕਿ ਸਾਡੀਆਂ ਜਿਹੜੀਆਂ ਡਿਮਾਂਡਾਂ ਨੇ ਉਹਨਾਂ ਨੂੰ ਮੰਨਣ ਤੇ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।